ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਪਦੀ ਕਣਕ ਵੱਢਣੀ ਆ ਤੇ ਹੁਣ ਮੈਂ ਚੱਲਿਆ ਹਾਂ, ਮਸ਼ੀਨ ਤਾਂ ਲੱਗ ਗਈ ਆ, ਬਾਕੀ ਆਪਾਂ ਹੋਰ ਟਰਾਲੀ 'ਚ ਦਾਣੇ ਪਾਉਣੇ ਨੇ, ਆਪਣੇ ਟਰਾਲੀ 'ਚ ਬਾਅਦ 'ਚੋਂ ਲੈ ਕੇ ਚੱਲਾਂਗੇ। ਪਹਿਲਾਂ ਉਹ ਜਿਹੀ ਟਰਾਲੀ ਭਰਾ ਲਈਏ। ਤੇ ਹੁਣ ਮੈਂ ਜਾਂਦਾ ਵਾਂ ਉੱਥੇ ਖੇਤ ਮਸ਼ੀਨ ਕੋਲ ਤੇ ਉੱਥੇ ਜਾ ਕੇ ਤੁਹਾਨੂੰ ਮਿਲਦਾ ਵਾਂ। ਮੈਂ ਆ ਗਿਆ ਸੀ ਗਾਇਸ ਟਰੈਕਟਰ ਲੈ ਕੇ, ਪਹਿਲੀ ਟੈਂਕੀ ਪੈਂਦੀ ਪਈ ਆ। ਤੇ ਗਾਇਸ, ਕਣਕ ਵਢੀਚੀ ਜਾਂਦੀ ਸੀ, ਉਹ ਜਿਹੜੀ ਉਹ ਉਸ ਟਰਾਲੀ 'ਚ ਮੈਂ ਪਹਿਲਾਂ ਟੈਂਕੀ ਪਵਾਈ ਸੀ, ਉਹ ਮੈਂ ਘਰੇ ਲਾਉਣੀ ਸੀ ਤੇ ਉਹ ਘਰੇ ਲਾਤੀ ਤੇ ਹੁਣ ਇਹਦੇ ਵਿੱਚ ਪਾਉਣੇ ਪਏ ਕਣਕ। ਟਰਾਲਾ ਖਾ ਲਿਆ ਜੀ ਆਪਾਂ ਇੱਥੋਂ।
ये दिन और आएगा,
ਕਿਵੇਂ?
एक दिन और आएगा आपको।
ਹਾਂ, ਉਹ ਵੀ ਵੱਢਣੀ, ਉਹ ਵੱਢਣੀ ਆ।
ना ना, इससे अभी अभी ऐसे नहीं भरेगी, ये भर जाएगी।
ਆਉਂਦੇ ਨਾਲ ਭਰ ਜਾਏਗੀ।
ये और है, अभी भी आते गया नहीं।
ਤੇ ਗਾਇਸ, ਕੰਮ ਚੱਲੀ ਜਾਂਦਾ ਸੀਗਾ, ਮਸ਼ੀਨ ਪਾਉਣ ਲੱਗੀ ਫਿਰ ਦਾਣੇ ਟਰਾਲੇ 'ਚ। ਬਸ ਅਗਾ ਕਰ ਲਓ, ਅੱਗੇ ਅੱਗੇ ਕਰ ਲਓ, ਅੱਗੇ ਬਸ। ਹੋਰ ਅੱਗੇ ਕਰ ਲਓ ਬਸ। ਕੱਲੀ ਪੀਤੀ ਮਗਰਲੀ ਕੁਛ ਨਹੀਂ।
ਅੱਗੇ ਕਰਿਆ ਜੇ ਥੋੜਾ ਜਿਹਾ ਅੱਗੇ। ਕਾਹਦੇ ਨਾਲ ਮਾਰ ਅੰਗਾ ਤੋੜ ਛੱਡਦਾ, ਅੱਗੇ ਕਰ। ਤੇ ਗਾਇਸ, ਕੰਮ ਚੱਲੀ ਜਾਂਦਾ ਸੀਗਾ। ਚਾਚੇ ਦੀ ਕਣਕ ਬਣੀਂਦੀ ਪਈ ਆ, ਟਰਾਲਾ ਭਰੀ ਚੱਲਿਆ। ਰਹਿ ਗਈ ਤਿੰਨ ਕੁ ਕਨਾਲਾਂ ਥਾਂ ਵੱਢਣ ਵਾਲਾ। ਬਾਕੀ ਕਰ ਸਕਦੇ ਸੀ ਚੈੱਕ। ਤੇ ਗਾਇਸ, ਦੋ ਟੈਂਕੀਆਂ ਪਵਾ ਲਈਆਂ ਸੀ ਟਰਾਲੀ ਦੇ ਵਿੱਚ, ਤੇ ਆ ਥੋੜਾ ਮਸ਼ੀਨ ਦਾ ਬੈਰਿੰਗ ਜਿਹਾ ਖਰਾਬ ਹੋ ਗਿਆ ਸੀਗਾ।
ਉਧਰ ਆਣਾ
ਆ ਸੇਮੇ ਦੇ ਕੰਮ ਨੇ, ਇਹਨੂੰ ਵੇਖ ਪੁੱਛੋ ਕੀ ਚੱਕਰ ਪਿਆ ਮਸ਼ੀਨ ਨੂੰ।
ਇੱਥੇ।
ਯਾਰ ਹਿੱਸਾ ਨਾ ਕਰ ਯਾਰ, ਰੰਗ ਲੈ ਜਾਏਗਾ।
ਉਹ ਕੋਈ ਨੀ ਰੰਗ ਲੈਂਦਾ ਪਿਆ ਸ਼ਾਮ ਆ। ਬਹੁਤ ਏਜੰਸੀਓਂ ਲੱਥੇ ਨੇ।
ਹੋਰ ਏਜੰਸੀਓਂ ਲਿਆਂਦਾ ਸੀ ਭਰਾਵਾ।
ਏਜੰਸੀਓਂ ਤਾਂ ਆਇਆ ਪਹਿਲਾਂ ਹੀ ਆ। ਹੁਣ ਕਿੰਨੇ ਸਾਲ ਹੋ ਗਏ ਨੇ?
ਤੇਈ ਸਾਲ ਹੋ ਗਏ ਆਏ ਨੂੰ।
ਚੌਵੀ ਸਾਲ ਹੋ ਗਏ ਨੇ।
ਜਿਆਦੇ ਪੱਚੀ ਪੱਚੀ ਤੋਂ ਪਲੱਸ ਹੀ ਹੋ ਗਿਆ ਕੰਮ। ਪੱਚੀ ਤਾਂ ਆਹੇ ਲਾਲਾ ਸਜੇ।
ਤੋੜਾ ਤੇ ਵੀ ਲਿਆ।
ਉਹਨੂੰ ਕਿਹੜਾ ਆ ਜਾਣਾ ਸੀ ਨਹੀਂ ਨਾ।
ਵਜ਼ਨ ਨਹੀਂ ਸਾਲਾ।
ਪਾਣਾ ਲਾਵਾ ਚੀਨੀ ਦਾ।
ਪਲਾਸਟਿਕ ਪਲਾਸ ਪਲਾਸ ਪੈਪਰ ਜੀ। ਉਹਨਾਂ ਦਾ ਛੱਜਾ ਖਰਾਬ।
ਦਸ ਗਿਆਰਾਂ ਦਾ ਪਾਨਾ ਨਹੀਂ ਯਾਰ, ਦਸ ਗਿਆਰਾਂ ਦਾ। ਆ ਮੈਂ ਆਪਦਾ ਕੱਸਦਾ ਨਾ।
ਵੀਡੀਓ ਨਾ।
ਤੇ ਗਾਇਸ, ਆਪਣੇ ਟੈਂਕੀ ਪੈਣ ਲੱਗੀ ਟਰਾਲੀ ਦੇ ਵਿੱਚ ਤੀਜੀ।
ਲਾਸਟ ਟੈਂਕੀ ਪੈਂਦੀ ਪਈ ਆ ਗਾਇਸ। ਤੇ ਗਾਇਸ, ਮੈਂ ਆ ਗਿਆ ਸੀਗਾ ਮੰਡੀ ਦਾਣੇ ਪਲਟ ਕੇ ਘਰੇ, ਤੇ ਹੁਣ ਦੁਪਹਿਰ ਹੋਈ ਪਈ ਆ। ਬਾਕੀ ਵੇਖੋ ਹੁਣ ਸ਼ਾਮ ਨੂੰ ਕੋਈ ਕੰਮ ਹੋਇਆ ਤੇ ਵਲੌਗ ਬਣਾ ਲਾਂਗੇ। ਤੇ ਹੁਣ ਤਾਂ ਇੱਕ ਮੈਂ ਨਹਾ ਨੂਹ ਕੇ ਤੇ ਕਰੀ ਸੌਣਾ ਵਾ, ਸ਼ਾਮ ਨੂੰ ਵੇਖਾਂਗੇ ਬਾਕੀ ਹੁਣ ਕੀ ਕਰਦੇ ਆ। ਇੱਕ ਵਾਰੀ ਹੁਣ ਮੈਂ ਆ ਗਿਆ ਸੀ ਘਰੇ, ਟਰੈਕਟਰ ਮੈਂ ਡੱਕ ਦਿੱਤਾ ਸੀ ਲਿਆ ਕੇ ਘਰੇ, ਤੇ ਬਸ ਹੁਣ ਸ਼ਾਮ ਨੂੰ ਬਣਾਵਾਂਗੇ ਵਲੌਗ, ਜੋ ਵੀ ਕੀਤਾ ਤੁਹਾਨੂੰ ਵਿਖਾਵਾਂਗੇ।
ਚਾਰੇ ਤਿੰਨ ਸੌ ਟਰਾਲੀਆਂ ਲੈ ਜਾਂਦੀਆਂ ਸਰ।
ਤੇ ਗਾਇਸ, ਅੱਜ ਦਾ ਵਲੌਗ ਆਪਣਾ ਇੱਥੋਂ ਤੱਕ ਹੀ ਸੀਗਾ, ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਹੁਣ ਮੈਂ ਚੱਲਿਆ ਹਾਂ ਮੰਡੀ। ਹੁਣ ਹੋ ਗਈ ਰਾਤ ਆ, ਹਨੇਰੀ ਬੜੀ ਚੱਲਦੀ ਪਈ ਆ, ਸ਼ਾਇਦ ਤੁਹਾਡੇ ਵੀ ਆਈ ਹੋਵੇ, ਤੇ ਤਾਂ ਕਰਕੇ ਉੱਥੇ ਮੰਡੀ ਕੰਡਾ ਲੱਗਾ ਹੋਇਆ ਸੀ। ਮੈਂ ਥੋੜ੍ਹੀ ਕਲਿੱਪ ਜਿਹੀ ਪਾ ਦਾਂਗਾ ਵਿੱਚ, ਤੇ ਉਹ ਵੇਖ ਲਿਆ ਜੀ ਤੁਸੀਂ। ਤੇ ਹੁਣ ਮੈਂ ਚੱਲਿਆ ਹਾਂ ਮੰਡੀ, ਮੰਡੀੋਂ ਆਣ ਕੇ ਤੇ ਫਿਰ ਤੁਹਾਨੂੰ ਪਤਾ ਹਨੇਰਾ ਹੀ ਹੋ ਜਾਏਗਾ, ਇੱਕ ਦੋ ਵੱਜ ਹੀ ਜਾਣੇ। ਜੇ ਮਾੜੀ ਮੋਟੀ ਹਨੇਰੀ ਮੱਠੀ ਹੋਵੇਗੀ ਤਾਂ ਹੀ ਫਿਰ ਕੰਮ ਚੱਲੂਗਾ। ਹੁਣ ਜਦੋਂ ਹਨੇਰੀ ਮੱਠੀ ਹੋਊਗੀ ਤੇ ਫਿਰ ਕੰਡਾ ਲੱਗੂਗਾ। ਮੈਂ ਕਿਹਾ ਚੱਲ ਹੁਣ ਇੰਨੀ ਰਾਤ ਦਾ ਕੀ ਵਲੋਗ ਬਣਾਉਣਾ, ਹੁਣ ਐਂਡ ਕਰ ਦੇਣਾ, ਫਿਰ ਮੈਂ ਐਡਿਟ ਵੀ ਕਰਨਾ। ਸੋ ਤਾਂ ਕਰਕੇ ਜੇ ਵਧੀਆ ਲੱਗਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਜੀ, ਮਿਲਦੇ ਹਾਂ ਕੱਲ੍ਹ ਦੇ ਨਵੇਂ ਵਲੋਗ ਦੇ ਵਿੱਚ।